ਰਾਜਾ ਵੜਿੰਗ ਨੂੰ ਇੱਕ ਪ੍ਰੈਸ ਵਾਲੇ ਨੇ ਪੁੱਛਿਆ, ਆਹ ਕਿਹੜੇ ਧਰਮੀ ਫੌਜੀ ਆ, ਧਰਮੀ ਫੌਜੀ ਨੇ ਕਿਹੜੀ ਜੰਗ ਲੜੀ ਹੈ? ਆਹੀ ਕਿਹਾ ਸੀ ਨਾ ਉਹਨੇ। ਰਾਜਾ ਵੜਿੰਗ ਜੀ, ਆ ਉਹ ਧਰਮੀ ਫੌਜੀ ਹੈ ਜਿਹੜੀ ਜੰਗ ਤੇਰੀ ਮਾਂ ਇੰਦਰਾ ਨੇ ਸ਼ੁਰੂ ਕੀਤੀ ਸੀ, ਜਿਹੜੀ ਤੇਰੀ ਇੰਦਰਾ ਮਾਂ ਨੇ ਟੈਂਕ ਭੇਜੇ ਸੀ ਦਰਬਾਰ ਸਾਹਿਬ, ਉਹ ਜੰਗ ਲੜੀ ਇਹਨਾਂ ਨੇ, ਉਹ ਜੰਗ ਲੜੀ ਹੈ। ਆ ਕਾਂਗਰਸੀਆਂ ਨੂੰ ਤਾਂ ਧਰਮ ਬਾਰੇ ਪਤਾ ਨਹੀਂ, ਰਾਜਾ ਵੜਿੰਗ ਤੋਂ ਬੋਲਣ ਦਾ ਨਹੀਂ ਪਤਾ। ਮੈਂ ਬੇਨਤੀ ਕਰਦਾ ਕਾਂਗਰਸ ਦੀ ਸੋਨੀਆ ਗਾਂਧੀ ਨੂੰ ਕਿ ਰਾਜਾ ਵੜਿੰਗ ਨੂੰ 15-20 ਸਾਲ ਰੱਖਿਓ ਪ੍ਰਧਾਨ, ਸਾਰੇ ਦੇਸ਼ ਦਾ ਬਣਾ ਦਿਓ, ਸਾਰੀ ਕਾਂਗਰਸ ਖਤਮ ਕਰਕੇ ਆਊਗਾ। ਸੋ ਮੈਂ ਮੁਲਾਜ਼ਮਾਂ ਨੂੰ ਬੇਨਤੀ ਕਰਨਾ ਚਾਹਣਾ, ਸਾਰਿਆਂ ਨੂੰ ਕਹਿਣਾ ਚਾਹਣਾ, ਜੇ ਵਾਪਸ ਤੁਸੀਂ ਖੁਸ਼ੀਆਂ ਚਾਹੁੰਦੇ ਹੋ, ਜੇ ਵਾਪਸ ਖਾਲਸਾ ਜੀ ਆਪਣਾ ਰਾਜ ਚਾਹੁੰਦੇ ਹੋ, ਬਚਾ ਲਓ ਪੰਜਾਬ ਨੂੰ। ਤੁਹਾਡੀ ਮਾਂ ਪਾਰਟੀ ਹੈ ਜਿਹਨੇ ਮਰਨਾ ਜਿਉਣਾ ਤੁਹਾਡੇ ਵਾਸਤੇ ਹੈ। ਜੇ ਅਕਾਲੀ ਦਲ ਜਿਉਂਦਾ ਹੈ, ਅਕਾਲੀ ਦਲ ਤੜਕਦਾ ਹੈ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਆਪਣੀ ਗਲਤੀ ਕਰਕੇ, ਆਪਣੀਆਂ ਗਲਤੀਆਂ ਕਰਕੇ ਆਪਾਂ ਆਪਣੀ ਪਾਰਟੀ ਨੂੰ ਕਮਜ਼ੋਰ ਕਰਤਾ। ਏਜੰਸੀਆਂ ਹਾਵੀ ਹੋ ਗਈਆਂ, ਦਿੱਲੀ ਵਾਲੀਆਂ ਪਾਰਟੀਆਂ ਹਾਵੀ ਹੋ ਗਈਆਂ, ਤੇ ਸਾਰਿਆਂ ਨੂੰ ਪਤਾ ਹੈ ਕਿ ਖਾਲਸਾ ਕੌਮ ਨੂੰ ਤਾਕਤ ਆਪਣੇ ਗੁਰੂ ਘਰਾਂ ਤੋਂ ਮਿਲਦੀ ਹੈ। ਅੱਜ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹੈ ਤਖਤ ਹਜ਼ੂਰ ਸਾਹਿਬ ਤੇ। ਅੱਜ ਖਾਲਸਾ ਜੀ ਤੁਸੀਂ ਮੈਨੇਜਮੈਂਟ 'ਚ ਨਹੀਂ ਹੋ, ਮਹਾਰਾਸ਼ਟਰ ਸਰਕਾਰ ਨੇ ਆਪਣੇ ਬੰਦੇ ਪਾ ਲਏ ਹੈ, ਉਹ ਮਹਾਰਾਸ਼ਟਰ ਸਰਕਾਰ ਚਲਾ ਰਹੀ ਹੈ। ਆ ਜਿਹੜਾ ਰਵਨੀਤ ਬਿੱਟੂ ਬੇਅੰਤ ਸਿੰਘ ਦਾ ਪੋਤਾ, ਉਹ ਹੁਣੀ ਗਿਆ ਹਜ਼ੂਰ ਸਾਹਿਬ, ਉਹਨੂੰ ਸਰੋਪਾ ਦਿੱਤਾ ਗਿਆ, ਉਹਨੂੰ ਸਨਮਾਨਿਤ ਕੀਤਾ ਗਿਆ। ਦੇਖੋ, ਕਿਉਂਕਿ ਹੁਣ ਕੰਟਰੋਲ ਉਹਨਾਂ ਕੋਲੇ ਹੈ। ਤਖਤ ਪਟਨਾ ਸਾਹਿਬ ਦਾ ਕੰਟਰੋਲ ਉਹ ਲੈ ਗਏ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਟਰੋਲ ਲੈ ਗਏ ਹੈ, ਸ਼੍ਰੋਮਣੀ ਕਮੇਟੀ ਤੋੜ ਤੇ ਹਰਿਆਣਾ ਕਮੇਟੀ ਅਲੱਗ ਬਣਾਤੀ ਹੈ। ਉੱਥੇ ਹਰਿਆਣਾ ਦਾ ਚੀਫ ਮਿਨਿਸਟਰ ਫੈਸਲਾ ਕਰਦਾ ਹੈ ਕਿਹੜਾ ਗੁਰੂ ਘਰ ਚਲਾਊਗਾ। ਆ ਸਾਰਾ ਕੁਝ ਤਾਂ ਹੋਇਆ ਕਿ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ, ਅਕਾਲੀ ਦਲ ਨੂੰ ਕਮਜ਼ੋਰ ਕਰਤਾ। ਸੋਚਦੇ ਆ ਕਿ ਅਕਾਲੀ ਦਲ ਦੇ ਪੱਲੇ ਕੁਝ ਨਹੀਂ, 3 ਮੈਂਬਰ ਆ, ਕੀ ਕਰ ਲੈਣਗੇ? ਜਿਹੜੀ ਮੁਲਕ ਦੀ ਫੌਜ ਕਮਜ਼ੋਰ ਹੋ ਜਾਂਦੀ ਹੈ, ਮੁਲਕ ਤੇ ਕੋਈ ਮਰਜ਼ੀ ਕਬਜ਼ਾ ਕਰ ਲੈਂਦਾ ਹੈ। ਆ ਤਾਂ ਐਸਜੀਪੀਸੀ ਧਾਮੀ ਸਾਹਿਬ ਬੈਠੇ ਐ, ਐਸਜੀਪੀਸੀ ਦੇ ਵੀ ਕਬਜ਼ਾ ਕਰਨ ਲੱਗੇ ਸੀ, ਪਰ ਮੈਂ ਬਹਾਦਰ ਮੈਂਬਰਾਂ ਨੇ ਬੜੀ ਲੜਾਈ ਲੜ ਕੇ ਉਹਨੂੰ ਭਜਾਇਆ। ਤੁਸੀਂ ਦੇਖ ਲਓ, ਐਸਜੀਪੀਸੀ ਦੇ ਜਿਹੜੇ 18, ਪਹਿਲੇ 30 ਮੈਂਬਰ ਸੀ, ਐਤਕੀ 18 ਰਹਿ ਗਏ। ਇਹ ਅੱਧੇ ਮੈਂਬਰ ਇਹਨਾਂ ਚੋਂ ਕੋਈ ਕਾਂਗਰਸ 'ਚ ਹੈ, ਕੋਈ ਬੀਜੇਪੀ 'ਚ ਹੈ, ਕੋਈ ਆਪ 'ਚ ਹੈ, ਕੋਈ ਨਵਾਂ ਚੁੱਲ੍ਹਾ ਦਲ ਬਣਿਆ ਉਹਦੇ 'ਚ ਹੈ, ਪਰ ਸਾਰੇ ਇਕੱਠੇ ਹੈ ਅਕਾਲੀ ਦਲ ਦੇ ਖਿਲਾਫ। ਮੈਂ ਜਦੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਜਾਂਦਾ, ਕਿੰਨਾ ਖੂਬਸੂਰਤ ਬਣਾਇਆ ਸੀ ਗੁਰੂ ਦੀ ਨਗਰੀ, ਵਧੀਆ ਗੇਟ ਬਣਾਏ, ਸੜਕਾਂ ਬਣਾਈਆਂ, ਵਿਰਾਸਤੇ ਮਾਰਗ ਬਣਾਇਆ, ਪੁਲ ਬਣਾਏ, ਸਾਰਾ ਕੁਝ ਬਣਾਇਆ ਉਹਨਾਂ ਸਰਕਾਰ ਦੇ, ਆਪਣੀ ਸਰਕਾਰ ਦੇ ਦੌਰਾਨ। ਅੱਜ ਉੱਥੇ ਜਾਓ, ਟੋਏ ਪਏ ਐ, ਬੂਟੇ ਸੁੱਕ ਗਏ ਐ, ਰੰਗ ਵੀ ਨਹੀਂ ਹੋਏ, ਸੜਕਾਂ ਟੁੱਟ ਗਈਆਂ, ਕੰਧਾਂ ਟੁੱਟੀਆਂ ਪਈਆਂ। ਵਿਰਾਸਤੀ ਮਾਰਗ ਇੰਨਾ ਸੋਹਣਾ ਸੀ, ਅੱਜ ਕੁੱਤੇ ਤੁਰੇ ਫਿਰਦੇ ਆ ਉੱਥੇ, ਗੰਦ ਪਿਆ, ਕੋਈ ਚੱਕਣ ਵਾਲਾ ਨਹੀਂ, ਕਿਉਂਕਿ ਦਿਲ 'ਚ ਉਹਨਾਂ ਦੇ ਦਰਦ ਨਹੀਂ ਹੈ। ਮੈਂ ਤਾਂ ਹਰ ਸੋਮਵਾਰ ਆਉਂਦਾ ਸੀ, ਆਪ ਖੜ ਕੇ ਦੇਖਦਾ ਸੀ, ਵੱਡੇ ਬਾਦਲ ਸਾਹਿਬ ਆਉਂਦੇ ਸੀ। ਆਪਣੇ ਤਰਨ ਤਾਰਨ ਸਾਹਿਬ ਦੇਖੋ, ਤੁਹਾਡੇ ਆਪਣੇ ਸ਼ਹਿਰ ਦੇਖੋ, ਪਹਿਲੇ ਕੀ ਹਾਲ ਸੀ। ਵੱਡੇ ਬਾਦਲ ਸਾਹਿਬ ਨੇ ਫੈਸਲਾ ਕੀਤਾ, ਪੰਥ ਦੀ ਪਾਰਟੀ ਨੇ ਫੈਸਲਾ ਕੀਤਾ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਆਪਣੇ ਗਏ ਆ, ਕਿਹੜੇ ਸ਼ਹਿਰਾਂ 'ਚ ਗਏ ਆ, ਉਹਨਾਂ ਸ਼ਹਿਰਾਂ ਤੇ ਪਿੰਡਾਂ ਨੂੰ ਪੂਰਾ ਡਿਵੈਲਪ ਕਰਕੇ ਦੇਣਾ ਹੈ। ਵੱਡੇ ਬਾਦਲ ਸਾਹਿਬ ਨੇ ਘੱਟ ਤੋਂ ਘੱਟ 500-700 ਕਰੋੜ ਰੁਪਇਆ ਕੱਲੇ ਉਹ ਸ਼ਹਿਰਾਂ ਤੇ ਮੰਡ ਪਿੰਡਾਂ 'ਚ ਲਾਇਆ ਜਿੱਥੇ ਆਪਣੇ ਗੁਰੂ ਸਾਹਿਬ ਦੇ ਚਰਨ ਪਏ ਆ। ਤਖਤ ਤੁਸੀਂ ਤਲਵੰਡੀ ਸਾਬੋ ਜਾ ਕੇ ਦੇਖੋ, ਪਹਿਲੇ ਕੀ ਹੁੰਦਾ ਸੀ, ਅੱਜ ਕਿੰਨਾ ਖੂਬਸੂਰਤ ਸ਼ਹਿਰ ਬਣਾਤਾ। ਅਨੰਦਪੁਰ ਸਾਹਿਬ ਜਾ ਕੇ ਦੇਖੋ, ਪਹਿਲੇ ਕੀ ਹੁੰਦਾ ਸੀ ਤੇ ਬਾਦਲ ਸਾਹਿਬ ਨੇ ਕਿਵੇਂ ਬਣਾਇਆ। ਤਰਨ ਤਾਰਨ ਸਾਹਿਬ 'ਚ ਮੇਰੀ ਡਿਊਟੀ ਲੱਗੀ ਸੀ, 175 ਕਰੋੜ ਰੁਪਇਆ ਮੈਂ ਲਾ ਕੇ ਕੰਮ ਸ਼ੁਰੂ ਕਰਾਇਆ। ਮੇਰਾ ਤਾਂ ਮਨ ਸੀ ਘੱਟ ਤੋਂ ਘੱਟ 200-300 ਕਰੋੜ ਹੋਰ ਲਾਉਣਾ, ਸਰਕਾਰ ਆਪਣੀ ਚਲੀ ਗਈ। ਤੁਸੀਂ ਆਪਣੇ ਨੌਜਵਾਨ ਬੈਠੇ ਆ, ਹਰ ਸਾਲ ਵਰਲਡ ਕੱਪ ਕਬੱਡੀ ਕਰਾਉਂਦੇ ਸੀ, ਆ ਪਿੰਡਾਂ ਦੀ ਖੇਡ ਸੀ, ਕਰੋੜਾਂ ਦੀ ਕਰਦੀ। ਅੱਜ ਜਿਹੜੇ ਕਬੱਡੀ ਦੇ ਪਿੰਡਾਂ 'ਚ ਪਲੇਅਰ ਹੈ, ਦੇਖੋ ਉਹਨਾਂ ਨੂੰ ਇੰਨਾ ਹੌਸਲਾ ਹੋਇਆ, ਹੁਣ ਉਹ 20-20 30-30 ਲੱਖ ਕਮਾਉਣ ਵੀ ਲੱਗ ਗਏ ਇੰਨੇ ਟੂਰਨਾਮੈਂਟ ਕੀਤੇ। ਪਹਿਲੇ ਕੌਣ ਪੁੱਛਦਾ ਸੀ ਕਬੱਡੀ ਨੂੰ? ਜਿਸ ਦਿਨ ਸਰਕਾਰ ਗਈ, ਕਬੱਡੀ ਵਰਲਡ ਕੱਪ ਬੰਦ, ਸਾਰੇ ਕੱਪ ਬੰਦ। ਮੈਂ ਪਸ਼ੂ ਮੇਲੇ ਕਰਾਉਂਦਾ ਸੀ, ਮਕਸਦ ਇੱਕ ਸੀ ਕਿ ਜਾਨਵਰਾਂ ਦੇ ਵਿੱਚ ਪਿਆਰ ਆਪਣੇ ਲੋਕਾਂ ਦਾ ਹੈ, ਜੇ ਘਰੇ ਜਾਨਵਰ ਰੱਖਣਗੇ ਪੈਸੇ ਦਾ ਵੀ ਸਾਧਨ ਬਣਦਾ ਹੈ। ਦੇਖੋ ਕਿੰਨੀ ਬਰੀਡ ਵੱਧ ਗਈ, ਆਪਣੀ ਕੁਆਲਿਟੀ ਕਿੰਨੀ ਵਧੀ, ਇਨਾਮ ਦਿੰਦੇ ਸੀ, ਪਰ ਸਾਰਾ ਕੁਝ ਹੀ ਬੰਦ ਹੈ। ਜੇ ਵਾਪਸ ਉਹ ਦਿਨ ਲਿਆਉਣੇ ਹੈ, ਜੇ ਵਾਪਸ ਤੁਸੀਂ ਆਟਾ ਦਾਲ, ਸ਼ਗਨ, pension, SC scholarship, medical card, ਜੇ ਵਾਪਸ ਕਬੱਡੀ ਕੱਪ, ਪਸ਼ੂ ਮੇਲੇ, ਨਾਲੇ ਐਤਕੀਂ ਤੇ ਮੈਂ ਇੱਕ ਹੋਰ ਐਲਾਨ ਕਰਦਾ, ਜਿੰਨੀਆਂ ਵਿਰਾਸਤੀ ਖੇਡਾਂ, ਜਿਵੇਂ ਆਪਣੇ ਲੁਧਿਆਣੇ ਵਿੱਚ ਉਹ ਬੈਲਾਂ ਦੀ ਰੇਸਾਂ ਹੁੰਦੀਆਂ, ਕਿਲਾ ਰਾਏਪੁਰ ਵਿੱਚ ਜਿਵੇਂ ਹੁਣ ਘੋੜਿਆਂ ਦਾ ਮੈਂ ਦੱਸਣਾ ਚਾਹਣਾ, ਮਾਰਵਾੜੀ ਘੋੜੇ ਆਪਣੇ ਪਿੰਡਾਂ 'ਚ, ਮੈਂ ਸਟੇਡੀਅਮ ਬਣਾਉਂਗਾ, ਆਪਣਾ ਰੇਸ ਕੋਰਸ ਬਣਾਵਾਂਗੇ, ਜਿੱਥੇ ਹਰ Saturday Sunday Monday, Friday Saturday Sunday ਰੇਸਾਂ ਹੋਣਗੀਆਂ ਤੇ ਕਰੋੜ ਕਰੋੜ ਰੁਪਏ ਦੇ ਇਨਾਮ ਹੋਣਗੇ, ਜਿਹਦੇ ਕਰਕੇ ਲੋਕੀ ਜਾਣਗੇ।